ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਆਦੇਸ਼ ਹੁੰਦੇ ਆ ਕਿ ਵਿਜ਼ਿਬਿਲਟੀ ਤੇ ਸਿਕਿਉਰਿਟੀ ਦੀ ਫੀਲਿੰਗ ਜਿਹੜੀ ਹੈ ਪਬਲਿਕ 'ਚ ਹੋਵੇ। ਉਹਦੇ ਤਹਿਤ ਮੈਂ ਤੇ ਸਾਰੇ ਸੀਨੀਅਰ ਅਫਸਰ, ਸਾਡੇ ਡੀਸੀਪੀ ਲਾਅ ਐਂਡ ਆਰਡਰ ਔਰ ਏਡੀਸੀਪੀ ਸਿਟੀ 2 ਔਰ ਐਸਐਚਓ ਸਿਵਲ ਲਾਈਨ, ਅਸੀਂ ਅਚਾਨਕ ਰੇਲਵੇ ਸਟੇਸ਼ਨ ਦੇ ਉੱਤੇ ਸਰਪ੍ਰਾਈਜ਼ ਚੈਕਿੰਗ ਕੀਤੀ ਹੈ। ਇੱਥੇ ਜੀਆਰਪੀ ਤੇ ਆਰਪੀਐਫ ਦੇ ਅਫਸਰ ਨੂੰ ਵੀ ਮਿਲਾਂਗੇ। ਜੋ ਪਾਰਕਿੰਗ ਲੋਟਸ ਨੇ, ਉਹਨਾਂ ਦੇ ਉੱਤੇ ਵੀ ਅਨਕਲੇਮਡ ਵਹੀਕਲ ਦੀ ਚੈਕਿੰਗ ਕੀਤੀ ਜਾਏਗੀ ਔਰ ਜੋ ਪੈਸੇਂਜਰ ਆ ਰਹੇ ਨੇ, ਉਹਨਾਂ ਨੂੰ ਸਰਪ੍ਰਾਈਜ਼ ਐਲੀਮੈਂਟ ਨਾਲ ਦੇਖਿਆ ਜਾਏਗਾ ਔਰ ਜੋ ਬੈਗੇਜ ਵਗੈਰਾ ਲੈ ਕੇ ਘੁੰਮ ਰਹੇ ਆ, ਸਾਡੇ ਜਿਹੜੇ ਡੀਐਫਐਮਡੀ ਕਿੱਥੇ ਕਿੱਥੇ ਚੱਲ ਰਹੇ ਆ, ਕਨਵੇਅਰ ਬੈਲਟ ਹੈ, ਐਕਸ-ਰੇ ਮਸ਼ੀਨ ਹੈ, ਇਹ ਸਾਰੇ ਦੀ ਅਸੀਂ ਸਿਕਿਉਰਿਟੀ ਦੇ ਜਿਹੜੇ ਇੰਤਜ਼ਾਮਾਤ ਨੇ, ਉਹਨਾਂ ਨੂੰ ਰਿਵਿਊ ਕਰਾਂਗੇ। ਔਰ ਇਸ ਤੋਂ ਇਲਾਵਾ ਜਿਹੜੀ ਸਾਡੀ ਥ੍ਰੈਟਨਡ ਪਰਸਨ ਦੀ, ਥ੍ਰੈਟਨਡ ਇੰਸਟੀਟਿਊਸ਼ਨ, ਸੈਂਸਿਟਿਵ ਇੰਸਟੀਟਿਊਸ਼ਨ ਦੀ ਸਿਕਿਉਰਿਟੀ ਦਾ ਜਿਹੜਾ ਕੰਮ ਚੱਲਦਾ ਰਹਿੰਦਾ ਹੈ, ਉਹਦੇ ਉੱਤੇ ਵੀ ਅੱਜ ਸੀਨੀਅਰ ਅਫਸਰ ਉਹਨੂੰ ਵੀ ਅੱਜ ਚੰਗੀ ਤਰ੍ਹਾਂ ਚੈੱਕ ਕਰਨਗੇ, ਸੋ that ਅਸੀਂ ਆਪਣੇ ਸ਼ਹਿਰ ਵਾਸੀਆਂ ਨੂੰ, ਗੁਰੂ ਨਗਰੀ ਵਾਸੀਆਂ ਨੂੰ ਇੱਕ ਸਿਕਿਉਰਿਟੀ ਵਾਲਾ ਐਨਵਾਇਰਮੈਂਟ ਦੇ ਸਕੀਏ, ਜਿਹ 'ਚ ਉਹ ਸੁਰੱਖਿਅਤ ਮਹਿਸੂਸ ਕਰਨ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਆਦੇਸ਼ ਹੁੰਦੇ ਆ ਕਿ ਵਿਜ਼ਿਬਿਲਟੀ ਤੇ ਸਿਕਿਉਰਿਟੀ ਦੀ ਫੀਲਿੰਗ ਜਿਹੜੀ ਹੈ ਪਬਲਿਕ 'ਚ ਹੋਵੇ। ਉਹਦੇ ਤਹਿਤ ਮੈਂ ਤੇ ਸਾਰੇ ਸੀਨੀਅਰ ਅਫਸਰ, ਸਾਡੇ ਡੀਸੀਪੀ ਲਾਅ ਐਂਡ ਆਰਡਰ ਔਰ ਏਡੀਸੀਪੀ ਸਿਟੀ 2 ਔਰ ਐਸਐਚਓ ਸਿਵਲ ਲਾਈਨ, ਅਸੀਂ ਅਚਾਨਕ ਰੇਲਵੇ ਸਟੇਸ਼ਨ ਦੇ ਉੱਤੇ ਸਰਪ੍ਰਾਈਜ਼ ਚੈਕਿੰਗ ਕੀਤੀ ਹੈ। ਇੱਥੇ ਜੀਆਰਪੀ ਤੇ ਆਰਪੀਐਫ ਦੇ ਅਫਸਰ ਨੂੰ ਵੀ ਮਿਲਾਂਗੇ। ਜੋ ਪਾਰਕਿੰਗ ਲੋਟਸ ਨੇ, ਉਹਨਾਂ ਦੇ ਉੱਤੇ ਵੀ ਅਨਕਲੇਮਡ ਵਹੀਕਲ ਦੀ ਚੈਕਿੰਗ ਕੀਤੀ ਜਾਏਗੀ ਔਰ ਜੋ ਪੈਸੇਂਜਰ ਆ ਰਹੇ ਨੇ, ਉਹਨਾਂ ਨੂੰ ਸਰਪ੍ਰਾਈਜ਼ ਐਲੀਮੈਂਟ ਨਾਲ ਦੇਖਿਆ ਜਾਏਗਾ ਔਰ ਜੋ ਬੈਗੇਜ ਵਗੈਰਾ ਲੈ ਕੇ ਘੁੰਮ ਰਹੇ ਆ, ਸਾਡੇ ਜਿਹੜੇ ਡੀਐਫਐਮਡੀ ਕਿੱਥੇ ਕਿੱਥੇ ਚੱਲ ਰਹੇ ਆ, ਕਨਵੇਅਰ ਬੈਲਟ ਹੈ, ਐਕਸ-ਰੇ ਮਸ਼ੀਨ ਹੈ, ਇਹ ਸਾਰੇ ਦੀ ਅਸੀਂ ਸਿਕਿਉਰਿਟੀ ਦੇ ਜਿਹੜੇ ਇੰਤਜ਼ਾਮਾਤ ਨੇ, ਉਹਨਾਂ ਨੂੰ ਰਿਵਿਊ ਕਰਾਂਗੇ। ਔਰ ਇਸ ਤੋਂ ਇਲਾਵਾ ਜਿਹੜੀ ਸਾਡੀ ਥ੍ਰੈਟਨਡ ਪਰਸਨ ਦੀ, ਥ੍ਰੈਟਨਡ ਇੰਸਟੀਟਿਊਸ਼ਨ, ਸੈਂਸਿਟਿਵ ਇੰਸਟੀਟਿਊਸ਼ਨ ਦੀ ਸਿਕਿਉਰਿਟੀ ਦਾ ਜਿਹੜਾ ਕੰਮ ਚੱਲਦਾ ਰਹਿੰਦਾ ਹੈ, ਉਹਦੇ ਉੱਤੇ ਵੀ ਅੱਜ ਸੀਨੀਅਰ ਅਫਸਰ ਉਹਨੂੰ ਵੀ ਅੱਜ ਚੰਗੀ ਤਰ੍ਹਾਂ ਚੈੱਕ ਕਰਨਗੇ, ਸੋ that ਅਸੀਂ ਆਪਣੇ ਸ਼ਹਿਰ ਵਾਸੀਆਂ ਨੂੰ, ਗੁਰੂ ਨਗਰੀ ਵਾਸੀਆਂ ਨੂੰ ਇੱਕ ਸਿਕਿਉਰਿਟੀ ਵਾਲਾ ਐਨਵਾਇਰਮੈਂਟ ਦੇ ਸਕੀਏ, ਜਿਹ 'ਚ ਉਹ ਸੁਰੱਖਿਅਤ ਮਹਿਸੂਸ ਕਰਨ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਆਦੇਸ਼ ਹੁੰਦੇ ਆ ਕਿ ਵਿਜ਼ਿਬਿਲਟੀ ਤੇ ਸਿਕਿਉਰਿਟੀ ਦੀ ਫੀਲਿੰਗ ਜਿਹੜੀ ਹੈ ਪਬਲਿਕ 'ਚ ਹੋਵੇ। ਉਹਦੇ ਤਹਿਤ ਮੈਂ ਤੇ ਸਾਰੇ ਸੀਨੀਅਰ ਅਫਸਰ, ਸਾਡੇ ਡੀਸੀਪੀ ਲਾਅ ਐਂਡ ਆਰਡਰ ਔਰ ਏਡੀਸੀਪੀ ਸਿਟੀ 2 ਔਰ ਐਸਐਚਓ ਸਿਵਲ ਲਾਈਨ, ਅਸੀਂ ਅਚਾਨਕ ਰੇਲਵੇ ਸਟੇਸ਼ਨ ਦੇ ਉੱਤੇ ਸਰਪ੍ਰਾਈਜ਼ ਚੈਕਿੰਗ ਕੀਤੀ ਹੈ। ਇੱਥੇ ਜੀਆਰਪੀ ਤੇ ਆਰਪੀਐਫ ਦੇ ਅਫਸਰ ਨੂੰ ਵੀ ਮਿਲਾਂਗੇ। ਜੋ ਪਾਰਕਿੰਗ ਲੋਟਸ ਨੇ, ਉਹਨਾਂ ਦੇ ਉੱਤੇ ਵੀ ਅਨਕਲੇਮਡ ਵਹੀਕਲ ਦੀ ਚੈਕਿੰਗ ਕੀਤੀ ਜਾਏਗੀ ਔਰ ਜੋ ਪੈਸੇਂਜਰ ਆ ਰਹੇ ਨੇ, ਉਹਨਾਂ ਨੂੰ ਸਰਪ੍ਰਾਈਜ਼ ਐਲੀਮੈਂਟ ਨਾਲ ਦੇਖਿਆ ਜਾਏਗਾ ਔਰ ਜੋ ਬੈਗੇਜ ਵਗੈਰਾ ਲੈ ਕੇ ਘੁੰਮ ਰਹੇ ਆ, ਸਾਡੇ ਜਿਹੜੇ ਡੀਐਫਐਮਡੀ ਕਿੱਥੇ ਕਿੱਥੇ ਚੱਲ ਰਹੇ ਆ, ਕਨਵੇਅਰ ਬੈਲਟ ਹੈ, ਐਕਸ-ਰੇ ਮਸ਼ੀਨ ਹੈ, ਇਹ ਸਾਰੇ ਦੀ ਅਸੀਂ ਸਿਕਿਉਰਿਟੀ ਦੇ ਜਿਹੜੇ ਇੰਤਜ਼ਾਮਾਤ ਨੇ, ਉਹਨਾਂ ਨੂੰ ਰਿਵਿਊ ਕਰਾਂਗੇ। ਔਰ ਇਸ ਤੋਂ ਇਲਾਵਾ ਜਿਹੜੀ ਸਾਡੀ ਥ੍ਰੈਟਨਡ ਪਰਸਨ ਦੀ, ਥ੍ਰੈਟਨਡ ਇੰਸਟੀਟਿਊਸ਼ਨ, ਸੈਂਸਿਟਿਵ ਇੰਸਟੀਟਿਊਸ਼ਨ ਦੀ ਸਿਕਿਉਰਿਟੀ ਦਾ ਜਿਹੜਾ ਕੰਮ ਚੱਲਦਾ ਰਹਿੰਦਾ, ਉਹਦੇ ਉੱਤੇ ਵੀ ਅੱਜ ਸੀਨੀਅਰ ਅਫਸਰ ਉਹਨੂੰ ਵੀ ਅੱਜ ਚੰਗੀ ਤਰ੍ਹਾਂ ਚੈੱਕ ਕਰਨਗੇ, ਸੋ that ਅਸੀਂ ਆਪਣੇ ਸ਼ਹਿਰ ਵਾਸੀਆਂ ਨੂੰ, ਗੁਰੂ ਨਗਰੀ ਵਾਸੀਆਂ ਨੂੰ ਇੱਕ ਸਿਕਿਉਰਿਟੀ ਵਾਲਾ ਐਨਵਾਇਰਮੈਂਟ ਦੇ ਸਕੀਏ ਜਿਹਦੇ 'ਚ ਉਹ ਸੁਰੱਖਿਅਤ ਮਹਿਸੂਸ ਕਰਨ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਆਦੇਸ਼ ਹੁੰਦੇ ਆ ਕਿ ਵਿਜ਼ੀਬਿਲਟੀ ਤੇ ਸਿਕਿਉਰਿਟੀ ਦੀ ਫੀਲਿੰਗ ਜਿਹੜੀ ਪਬਲਿਕ 'ਚ ਹੋਵੇ। ਉਹਦੇ ਤਹਿਤ ਮੈਂ ਤੇ ਸਾਰੇ ਸੀਨੀਅਰ ਅਫਸਰ, ਸਾਡੇ ਡੀਸੀਪੀ ਲਾਅ ਐਂਡ ਆਰਡਰ ਔਰ ਏਡੀਸੀਪੀ ਸਿਟੀ 2 ਔਰ ਐਸਐਚਓ ਸਿਵਲ ਲਾਈਨ, ਅਸੀਂ ਅਚਾਨਕ ਰੇਲਵੇ ਸਟੇਸ਼ਨ ਦੇ ਉੱਤੇ ਸਰਪ੍ਰਾਈਜ਼ ਚੈਕਿੰਗ ਕੀਤੀ ਹੈ। ਇੱਥੇ ਜੀਆਰਪੀ ਤੇ ਆਰਪੀਐਫ ਦੇ ਅਫਸਰ ਨੂੰ ਵੀ ਮਿਲਾਂਗੇ। ਜੋ ਪਾਰਕਿੰਗ ਲੋਟਸ ਨੇ, ਉਹਨਾਂ ਦੇ ਉੱਤੇ ਵੀ ਅਨਕਲੇਮਡ ਵਹੀਕਲ ਦੀ ਚੈਕਿੰਗ ਕੀਤੀ ਜਾਏਗੀ ਔਰ ਜੋ ਪੈਸੇਂਜਰ ਆ ਰਹੇ ਨੇ, ਉਹਨਾਂ ਨੂੰ ਸਰਪ੍ਰਾਈਜ਼ ਐਲੀਮੈਂਟ ਨਾਲ ਦੇਖਿਆ ਜਾਏਗਾ। ਔਰ ਜੋ ਬੈਗੇਜ ਵਗੈਰਾ ਲੈ ਕੇ ਘੁੰਮ ਰਹੇ ਆ, ਸਾਡੇ ਜਿਹੜੇ ਡੀਐਫਐਮਡੀ ਕਿੱਥੇ ਕਿੱਥੇ ਚੱਲ ਰਹੇ ਆ, ਕਨਵੇਅਰ ਬੈਲਟ ਹੈ, ਐਕਸ-ਰੇ ਮਸ਼ੀਨ ਹੈ, ਇਹ ਸਾਰੇ ਦੀ ਅਸੀਂ ਸਿਕਿਉਰਿਟੀ ਦੇ ਜਿਹੜੇ ਇੰਤਜ਼ਾਮਾਤ ਨੇ, ਉਹਨਾਂ ਨੂੰ ਰਿਵਿਊ ਕਰਾਂਗੇ। ਔਰ ਇਸ ਤੋਂ ਇਲਾਵਾ ਜਿਹੜੀ ਸਾਡੀ ਥ੍ਰੈਟਨਡ ਪਰਸਨ ਦੀ, ਥ੍ਰੈਟਨਡ ਇੰਸਟੀਟਿਊਸ਼ਨ, ਸੈਂਸਿਟਿਵ ਇੰਸਟੀਟਿਊਸ਼ਨ ਦੀ ਸਿਕਿਉਰਿਟੀ ਦਾ ਜਿਹੜਾ ਕੰਮ ਚੱਲਦਾ ਰਹਿੰਦਾ, ਉਹਦੇ ਉੱਤੇ ਵੀ ਅੱਜ ਸੀਨੀਅਰ ਅਫਸਰ ਉਹਨੂੰ ਵੀ ਅੱਜ ਚੰਗੀ ਤਰ੍ਹਾਂ ਚੈੱਕ ਕਰਨਗੇ, ਸੋ that ਅਸੀਂ ਆਪਣੇ ਸ਼ਹਿਰ ਵਾਸੀਆਂ ਨੂੰ, ਗੁਰੂ ਨਗਰੀ ਵਾਸੀਆਂ ਨੂੰ ਇੱਕ ਸਿਕਿਉਰਿਟੀ ਵਾਲਾ ਐਨਵਾਇਰਮੈਂਟ ਦੇ ਸਕੀਏ ਜਿਹਦੇ 'ਚ ਉਹ ਸੁਰੱਖਿਅਤ ਮਹਿਸੂਸ ਕਰਨ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਆਦੇਸ਼ ਹੁੰਦੇ ਆ ਕਿ ਵਿਜ਼ੀਬਿਲਟੀ ਤੇ ਸਿਕਿਉਰਿਟੀ ਦੀ ਫੀਲਿੰਗ ਜਿਹੜੀ ਪਬਲਿਕ 'ਚ ਹੋਵੇ। ਉਹਦੇ ਤਹਿਤ ਮੈਂ ਤੇ ਸਾਰੇ ਸੀਨੀਅਰ ਅਫਸਰ, ਸਾਡੇ ਡੀਸੀਪੀ ਲਾਅ ਐਂਡ ਆਰਡਰ ਔਰ ਏਡੀਸੀਪੀ ਸਿਟੀ 2 ਔਰ ਐਸਐਚਓ ਸਿਵਲ ਲਾਈਨ, ਅਸੀਂ ਅਚਾਨਕ ਰੇਲਵੇ ਸਟੇਸ਼ਨ ਦੇ ਉੱਤੇ ਸਰਪ੍ਰਾਈਜ਼ ਚੈਕਿੰਗ ਕੀਤੀ ਹੈ। ਇੱਥੇ ਜੀਆਰਪੀ ਤੇ ਆਰਪੀਐਫ ਦੇ ਅਫਸਰ ਨੂੰ ਵੀ ਮਿਲਾਂਗੇ। ਜੋ ਪਾਰਕਿੰਗ ਲੋਟਸ ਨੇ, ਉਹਨਾਂ ਦੇ ਉੱਤੇ ਵੀ ਅਨਕਲੇਮਡ ਵਹੀਕਲ ਦੀ ਚੈਕਿੰਗ ਕੀਤੀ ਜਾਏਗੀ ਔਰ ਜੋ ਪੈਸੇਂਜਰ ਆ ਰਹੇ ਨੇ, ਉਹਨਾਂ ਨੂੰ ਸਰਪ੍ਰਾਈਜ਼ ਐਲੀਮੈਂਟ ਨਾਲ ਦੇਖਿਆ ਜਾਏਗਾ। ਔਰ ਜੋ ਬੈਗੇਜ ਵਗੈਰਾ ਲੈ ਕੇ ਘੁੰਮ ਰਹੇ ਆ, ਸਾਡੇ ਜਿਹੜੇ ਡੀਐਫਐਮਡੀ ਕਿੱਥੇ ਕਿੱਥੇ ਚੱਲ ਰਹੇ ਆ, ਕਨਵੇਅਰ ਬੈਲਟ ਹੈ, ਐਕਸ-ਰੇ ਮਸ਼ੀਨ ਹੈ, ਇਹ ਸਾਰੇ ਦੀ ਅਸੀਂ ਸਿਕਿਉਰਿਟੀ ਦੇ ਜਿਹੜੇ ਇੰਤਜ਼ਾਮਾਤ ਨੇ, ਉਹਨਾਂ ਨੂੰ ਰਿਵਿਊ ਕਰਾਂਗੇ। ਔਰ ਇਸ ਤੋਂ ਇਲਾਵਾ ਜਿਹੜੀ ਸਾਡੀ ਥ੍ਰੈਟਨਡ ਪਰਸਨ ਦੀ, ਥ੍ਰੈਟਨਡ ਇੰਸਟੀਟਿਊਸ਼ਨ, ਸੈਂਸਿਟਿਵ ਇੰਸਟੀਟਿਊਸ਼ਨ ਦੀ ਸਿਕਿਉਰਿਟੀ ਦਾ ਜਿਹੜਾ ਕੰਮ ਚੱਲਦਾ ਰਹਿੰਦਾ, ਉਹਦੇ ਉੱਤੇ ਵੀ ਅੱਜ ਸੀਨੀਅਰ ਅਫਸਰ ਉਹਨੂੰ ਵੀ ਅੱਜ ਚੰਗੀ ਤਰ੍ਹਾਂ ਚੈੱਕ ਕਰਨਗੇ, ਸੋ that ਅਸੀਂ ਆਪਣੇ ਸ਼ਹਿਰ ਵਾਸੀਆਂ ਨੂੰ, ਗੁਰੂ ਨਗਰੀ ਵਾਸੀਆਂ ਨੂੰ ਇੱਕ ਸਿਕਿਉਰਿਟੀ ਵਾਲਾ ਐਨਵਾਇਰਮੈਂਟ ਦੇ ਸਕੀਏ ਜਿਹਦੇ 'ਚ ਉਹ ਸੁਰੱਖਿਅਤ ਮਹਿਸੂਸ ਕਰਨ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਆਦੇਸ਼ ਹੁੰਦੇ ਆ ਕਿ ਵਿਜ਼ੀਬਿਲਟੀ ਤੇ ਸਿਕਿਉਰਿਟੀ ਦੀ ਫੀਲਿੰਗ ਜਿਹੜੀ ਪਬਲਿਕ 'ਚ ਹੋਵੇ। ਉਹਦੇ ਤਹਿਤ ਮੈਂ ਤੇ ਸਾਰੇ ਸੀਨੀਅਰ ਅਫਸਰ, ਸਾਡੇ ਡੀਸੀਪੀ ਲਾਅ ਐਂਡ ਆਰਡਰ ਔਰ ਏਡੀਸੀਪੀ ਸਿਟੀ 2 ਔਰ SHO civil line, ਅਸੀਂ ਅਚਾਨਕ ਰੇਲਵੇ ਸਟੇਸ਼ਨ ਦੇ ਉੱਤੇ ਸਰਪ੍ਰਾਈਜ਼ ਚੈਕਿੰਗ ਕੀਤੀ ਹੈ। ਇੱਥੇ GRP ਤੇ RPF ਦੇ ਅਫਸਰ ਨੂੰ ਵੀ ਮਿਲਾਂਗੇ। ਜੋ ਪਾਰਕਿੰਗ ਲੋਟਸ ਨੇ, ਉਹਨਾਂ ਦੇ ਉੱਤੇ ਵੀ ਅਨਕਲੇਮਡ ਵਹੀਕਲ ਦੀ ਚੈਕਿੰਗ ਕੀਤੀ ਜਾਏਗੀ ਔਰ ਜੋ ਪੈਸੇਂਜਰ ਆ ਰਹੇ ਨੇ, ਉਹਨਾਂ ਨੂੰ ਸਰਪ੍ਰਾਈਜ਼ ਐਲੀਮੈਂਟ ਨਾਲ ਦੇਖਿਆ ਜਾਏਗਾ। ਔਰ ਜੋ ਬੈਗੇਜ ਵਗੈਰਾ ਲੈ ਕੇ ਘੁੰਮ ਰਹੇ ਆ, ਸਾਡੇ ਜਿਹੜੇ DFMD ਕਿੱਥੇ ਕਿੱਥੇ ਚੱਲ ਰਹੇ ਆ, ਕਨਵੇਅਰ ਬੈਲਟ ਹੈ, ਐਕਸ-ਰੇ ਮਸ਼ੀਨ ਹੈ, ਇਹ ਸਾਰੇ ਦੀ ਅਸੀਂ ਸਿਕਿਉਰਿਟੀ ਦੇ ਜਿਹੜੇ ਇੰਤਜ਼ਾਮਾਤ ਨੇ, ਉਹਨਾਂ ਨੂੰ ਰਿਵਿਊ ਕਰਾਂਗੇ। ਔਰ ਇਸ ਤੋਂ ਇਲਾਵਾ ਜਿਹੜੀ ਸਾਡੀ ਥ੍ਰੈਟਨਡ ਪਰਸਨ ਦੀ, ਥ੍ਰੈਟਨਡ ਇੰਸਟੀਟਿਊਸ਼ਨ, ਸੈਂਸਿਟਿਵ ਇੰਸਟੀਟਿਊਸ਼ਨ ਦੀ ਸਿਕਿਉਰਿਟੀ ਦਾ ਜਿਹੜਾ ਕੰਮ ਚੱਲਦਾ ਰਹਿੰਦਾ ਹੈ, ਉਹਦੇ ਉੱਤੇ ਵੀ ਅੱਜ ਸੀਨੀਅਰ ਅਫਸਰ ਉਹਨੂੰ ਵੀ ਅੱਜ ਚੰਗੀ ਤਰ੍ਹਾਂ ਚੈੱਕ ਕਰਨਗੇ, ਸੋ that ਅਸੀਂ ਆਪਣੇ ਸ਼ਹਿਰ ਵਾਸੀਆਂ ਨੂੰ, ਗੁਰੂ ਨਗਰੀ ਵਾਸੀਆਂ ਨੂੰ ਇੱਕ ਸਿਕਿਉਰਿਟੀ ਵਾਲਾ ਐਨਵਾਇਰਮੈਂਟ ਦੇ ਸਕੀਏ ਜਿਹ 'ਚ ਉਹ।